ਕਦੇ ਸੁਣਿਆ ਸੀ ਕਿ ਕਬੂਤਰ ਸ਼ਾਂਤੀ ਦਾ ਪੈਗਾਮ ਦਿੰਦੇ ਹਨ, ਪਰ ਨਕੋਦਰ ਦੇ ਨੇੜਲੇ ਪਿੰਡ ਪੰਡੋਰੀ ਮਟੂਆਂ ਦੇ ਵਿੱਚ ਕਬੂਤਰਾਂ ਨੇ ਜੰਗ ਦਾ ਮੈਦਾਨ ਖੜ੍ਹਾ ਕਰ ਦਿੱਤਾ। ਪਿੰਡ ਪੰਡੋਰੀ ਦੇ ਸਤਨਾਮ ਸਿੰਘ ਦੱਸਦੇ ਹਨ ਕਿ ਸਾਡੇ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਕਬੂਤਰਾਂ ਦੀ ਬਾਜੀ ਪੈ ਰਹੀ ਸੀ, ਪਰ ਉਸ ਨੂੰ ਇਸ ਬਾਰੇ ਨਹੀਂ ਪਤਾ ਸੀ। ਉਸ ਨੂੰ ਵੀ ਕਬੂਤਰਾਂ ਦਾ ਸ਼ੌਂਕ ਹੈ ਤੇ ਉਸਨੇ ਆਪਣੇ ਖੁੱਡੇ ਵਿੱਚੋਂ ਕਬੂਤਰਾਂ ਨੂੰ ਦਾਣਾ ਪਾਉਣ ਲਈ ਖੁੱਡਾ ਜਦ ਖੋਲ੍ਹਿਆ ਤਾਂ ਕਬੂਤਰਾਂ ਨੇ ਉਡਾਰੀ ਲਾ ਦਿੱਤੀ। ਇਸ ਗੱਲ ਤੋਂ ਖਿਝੇ ਹੋਏ ਐਂਟੀ ਪਾਰਟੀ ਦੇ ਲੋਕਾਂ ਨੇ ਰਾਤ ਸਮੇਂ ਸਤਨਾਮ ਸਿੰਘ ਅਤੇ ਉਸ ਦੇ ਭਰਾ ਨੂੰ 20-25 ਬੰਦੇ ਲੈ ਕੇ ਘਰ ਉੱਤੇ ਹਮਲਾ ਕਰ ਦਿੱਤਾ ਅਤੇ ਘਰ ਅੰਦਰ ਵੜ ਕੇ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ। ਸਤਨਾਮ ਸਿੰਘ ਦੱਸਦੇ ਹਨ ਕਿ ਉਹ ਆਪਣੀ ਗਲਤੀ ਮੰਨਦੇ ਹਨ ਕਿ ਉਹਨਾਂ ਨੇ ਕਬੂਤਰ ਖੋਲ੍ਹ ਦਿੱਤੇ, ਜਿਸ ਦਾ ਖਾਮਿਆਜਾ ਉਸੇ ਵਕਤ ਐਂਟੀ ਪਾਰਟੀ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਅਤੇ ਧੱਕਾ ਮੁੱਕੀ ਕੀਤੀ, ਜਿਸ ਦਾ ਮਸਲਾ ਖਤਮ ਹੋ ਗਿਆ ਸੀ। ਪਰ ਰਾਤ ਵੇਲੇ ਉਹਨਾਂ ਨੇ ਫਿਰ ਦੁਬਾਰਾ ਬੰਦੇ ਲੈ ਕੇ ਦਾਤਰਾਂ ਦੇ ਨਾਲ ਮੇਰੇ ਉੱਪਰ ਹਮਲਾ ਕੀਤਾ। ਮੈਂ ਸਿਵਲ ਹਸਪੀਟਲ ਵਿੱਚ ਦਾਖਲ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ ਸੁਖਵਿੰਦਰ ਸੋਹਲ, RNI News International, Nakodar.
ਕੀ ਨਾਮ ਤੁਹਾਡਾ?
ਨਾਮ ਸਤਨਾਮ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਪੰਡੋਰੀ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ ਜੀ, ਜਿੱਦਾਂ ਕਿ ਉਹਨਾਂ ਦੀ ਕਬੂਤਰਾਂ ਦੀ ਬਾਜੀ ਸੀਗੀ, ਬਾਹਮਣਾਂ ਦੀ ਬਾਜੀ, ਮੈਨੂੰ ਪਤਾ ਨਹੀਂ ਸੀ ਬਾਜੀ ਆ ਤੇ ਮੈਂ ਖੁੱਡਾ ਖੋਲ ਲਿਆ, ਮੈਨੂੰ ਉਹਦੇ ਤਾਂ ਖੁੱਡਾ ਖੋਲ ਲਿਆ। ਮੈਂ ਕਿਹਾ ਬਾਈ ਜੀ, ਮੈਨੂੰ ਪਤਾ ਨਹੀਂ ਸੀ ਸਾਡੀ ਬਾਜੀ ਆ। ਬਸ ਇਸੀ ਗੱਲ ਤੋਂ ਉਦਣ ਵੀ ਵੱਟ ਗਏ। ਰਾਤੀ ਤਾਂ 20-25 ਜਾਣੇ ਘਰੇ ਆਣ ਵੜੇ ਆ, ਦਾਤ ਮਾਰੇ ਮੇਰੇ ਲੱਤਾਂ ਤੇ, ਦੂਜੇ ਦੇ ਮਾਰੇ ਆ, ਇਹੀ ਗੱਲ ਹੋਈ।
ਅੱਛਾ, ਦੋ ਵਾਰੀ ਲੜਾਈ ਹੋ ਚੁੱਕੀ?
ਹਾਂਜੀ, ਰਾਤੀ ਫੇਰ ਆਏ ਦੁਬਾਰਾ ਵਾਪਸ।
ਕੌਣ ਕੌਣ ਸੀ?
ਇੱਕ ਮੰਨਾ ਪੰਡਤ, ਰੋਡਾ ਪੰਡਤ, ਸਣੀ ਪੰਡਤ, ਰਾਮ ਪੰਡਤ ਤੇ ਹੋਰ ਮੁੰਡੇ ਉਧਰਲੇ ਮਜ਼੍ਹਬੀਆਂ ਦੇ ਅਣਪਛਾਤੇ ਜਿਹੇ। ਵਾਹਵਾ ਜਾਣੇ, 15-20 ਜਾਣੇ।
ਤੇ ਫਿਰ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਰਾਤੀ ਆਣ ਕੇ ਮੌਕਾ ਵਾ ਦੇਖ ਗਈ ਆ, ਦਰਵਾਜ਼ੇ ਪਾੜੇ ਆ ਸਾਡੇ, ਉਧਰਲਾ ਵੀ ਇੱਧਰਲਾ ਵੀ ਦੋਨੇ, ਤੇ ਇੱਕ ਮੂਹਰੇ ਦਰਵਾਜ਼ਾ ਤੀਜਾ ਉਹ ਵੀ ਤੋੜਿਆ ਹੋਇਆ ਵਾ। ਪੁਲਿਸ ਰਾਤੀ ਆ ਕੇ ਉਹ ਦੇਖ ਕੇ ਗਈ।
ਤੇ ਤੁਹਾਡੇ ਨਾਲ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ?
ਨਹੀਂ, ਇੱਕ ਮੇਰਾ ਬ੍ਰਦਰ ਹੈ ਜੀ, ਦੂਜਾ ਉਹਦੇ ਨਾਲ, ਦੋ ਜਣੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?